ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਪੰਜਵੜ। ਇਸ ਪਿੰਡ ਨੂੰ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਹੈ, ਨੇੜੇ ਰਹਿੰਦਾ ਹੈ ਝਬਾਲ ਦੇ। ਤੇ ਤਕਰੀਬਨ ਬਹੁਤੇ ਲੋਕ ਜਾਣਦੇ ਆ ਨੀਲੀ ਰਾਵੀ ਨਸਲ ਬਾਰੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਝੋਟੀ ਦਿਖਾਉਣ ਲੱਗੇ ਆ, ਜਿਹੜੀ ਕਿ ਦੂਜਾ ਸੂਆ ਸੂਈ ਆ ਤੇ ਮਗਰ ਇਹਦੇ ਕੱਟਾ ਏ। ਸੋ ਬਿਲਕੁਲ ਤਾਜ਼ੀ ਸੂਈ ਆ, ਅੱਜ ਤਕਰੀਬਨ ਕੋਈ ਇਹਨੂੰ 12-13 ਦਿਨ ਹੋ ਗਏ ਆ ਸੂਈ ਨੂੰ, ਕੋਈ 15 ਦਿਨ ਵੀ ਤੁਸੀਂ ਮੰਨ ਕੇ ਚੱਲਿਓ। ਇੱਥੇ ਵੀਰ ਹੁਣਾਂ ਦਾ ਪਸ਼ੂ ਪਾਲਣ ਦਾ ਕਿੱਤਾ ਵਾ, ਤੁਸੀਂ ਵੇਖ ਸਕਦੇ ਜੇ ਸਾਰੇ ਬਰਾਂਡੇ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਤੁਹਾਨੂੰ ਨੀਲੀ ਰਾਵੀ ਦੀਆਂ ਮੱਝਾਂ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਇਹ ਇੱਕ ਮੱਝ ਜਿਹੜੀ ਆ ਉਹਨਾਂ ਵਿਕਾਊ ਕੀਤੀ ਆ, ਜਾਨਵਰ ਜ਼ਿਆਦਾ ਹੁੰਦਾ ਕਰਕੇ ਇਹ ਮੱਝ ਜਿਹੜੀ ਇਹ ਫੋਰ ਸੇਲ ਆ। ਸੋ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਆਪ ਹੀ ਬੋਲ ਕੇ ਦੱਸ ਦਿੰਨੇ ਆ। ਇਹ ਮੱਝ ਜਿਹੜੀ ਆ ਇਹ ਦੂਜਾ ਸੂਆ ਝੋਟੀ ਸੂਈ ਆ। ਅੱਜ ਇਹਦੇ ਥੱਲੇ 10 ਲੀਟਰ ਦੁੱਧ ਜਿਹੜਾ ਉਹ ਤਿਆਰ ਆ। ਬਾਕੀ ਤਸੱਲੀ ਤੁਸੀਂ ਆਪਦੀ ਦੋ ਟਾਈਮ ਚੋ ਕੇ ਕਰਨੀ ਆ। ਪਿੱਠ ਪੁੜੇ ਦੀ ਵੀ ਸੋਹਣੀ ਆ। ਜੇ ਥਣ ਦੀ ਗੱਲ ਕਰੀਏ ਤਾਂ ਥੀਂ ਚਵਾਈ ਵਾਲਾ ਵਧੀਆ ਮੁੱਠੀ ਥਣ ਲੱਗਾ ਵਾ ਇਹਨੂੰ। ਇੱਕ ਸਾਈਡ ਤੋਂ, ਬੈਕ ਸਾਈਡ ਤੋਂ ਸਾਈਡ ਜਿਹੜੀ ਉਹ ਥੋੜੀ ਚੁੱਕਦੀ ਆ। ਮੈਂ ਕੋਸ਼ਿਸ਼ ਕਰੂੰ ਤੁਹਾਨੂੰ ਲਾਗੇ ਹੋ ਕੇ ਦਿਖਾਉਣ ਦੀ। ਬਾਕੀ ਵੀਰ ਹੁਣੀ ਕਹਿੰਦੇ ਆ ਕਿ ਧਾਰ ਦਾ ਇੱਕ ਦਾ ਵੀ ਫਰਕ ਨਾ ਹੋਊਗਾ, ਯਾਨੀ ਕਿ ਸਾਈਡ ਜ਼ਰੂਰ ਰੱਖਦੀ ਆ। ਬਾਕੀ ਚੋਣ ਦੇ ਵਿੱਚ ਥਣ ਜਿਹੜਾ ਉਹ ਪੂਰਾ ਵਾ, ਕੋਈ ਵਾਧ ਘਾਟ ਨਹੀਂ ਹੈਗੀ। ਸੋ ਇਹਦੇ ਫੇਸ ਦੀ ਗੱਲ ਕਰੀਏ ਤਾਂ ਬਿੱਲੀ ਅੱਖ, ਬਿਲਕੁਲ ਬਰੀਕ ਸਿੰਗ ਲੱਗਾ ਹੈ, ਅੱਗੋਂ ਨਾਸ ਜਿਹੜੀ ਉਹ ਬੱਗੀ ਆ ਤੇ ਚਾਰੇ ਪੈਰਾਂ ਤੇ ਇਹਦੇ ਵਾਈਟ ਨਿਸ਼ਾਨ ਜਿਹੜਾ ਤੁਸੀਂ ਵੇਖ ਸਕਦੇ, ਅਡਰ ਦੇ ਉੱਤੇ ਵੀ ਵਾਈਟ ਨਿਸ਼ਾਨ ਜਿਹੜਾ ਹੈਗਾ ਏ ਤੇ ਧੁੰਨ ਵੀ ਥੱਲਿਓਂ ਚਿੱਟਾ, ਇਹਦੇ ਅਗਲੇ ਬੰਨੇ ਲੱਤਾਂ ਦੇ ਵਿੱਚ ਬਹੂ ਵੀ ਇਹਦਾ ਚਿੱਟਾ ਏ। ਸੋ ਚੰਗੀ ਸੰਭੀ ਆ, ਪਲੀ ਪਲਾਈ ਆ, ਹੱਡੀ ਸਿੰਗਲ ਦਿਖਾਉਂਦੀ ਆ, ਤੁਸੀਂ ਵੇਖ ਸਕਦੇ ਉੱਪਰੋਂ। ਤੇ ਸੋਹਣੇ ਖੁੱਲੇ ਅਡਰ ਦੀ ਆ, ਦੋਨੇ ਪਾਸੇ ਹਵਾਨੇ ਦੇ ਵੀ ਜਿਹੜਾ ਵਾਈਟ ਨਿਸ਼ਾਨ ਵੇਖਣ ਨੂੰ ਮਿਲੂਗਾ। ਸੋ ਮਗਰ ਇਹਦੇ ਜਿਹੜਾ ਮੇਲ ਕਾਫ ਆ, ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਤੋਰ ਕੇ ਦਿਖਾ ਦਿੰਨੇ ਆ। ਤੇ ਤਕਰੀਬਨ ਅੱਜ ਕੋਈ ਤੁਸੀਂ ਮੰਨ ਲਿਓ 13-14 ਦਿਨ ਇਹਨੂੰ ਸੂਈ ਨੂੰ ਹੋ ਗਏ ਜੇ ਆ, ਮਗਰ ਇਹਦੇ ਕੱਟਾ। ਤੇ ਜਿਸ ਵੀ ਕਿਸੇ ਨੂੰ ਚੰਗੀ ਲੱਗੇ, ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਮੱਝ ਖਰੀਦ ਸਕਦੇ ਜੇ। ਤੇ ਚਵਾਈ ਚੁਈ ਦੀ ਬਿਲਕੁਲ ਓਕੇ ਆ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਧਾਰਾਂ ਮਾਰ ਕੇ ਵੀ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ। ਸੋ ਆਜੋ, ਇੱਕ ਵਾਰੀ ਤੁਹਾਨੂੰ ਇਹ ਤੋਰ ਕੇ ਆਪਾਂ ਦਿਖਾ ਦਿੰਨੇ ਆ।
ਸੋ ਇੱਥੋਂ ਤੁਸੀਂ ਇਹਨੂੰ ਤੁਰਦੀ ਨੂੰ ਇੱਕ ਵਾਰੀ ਇਹਦਾ ਢਾਂਚਾ ਤੇ ਅਡਰ ਕੁਆਲਿਟੀ ਜਿਹੜੀ ਉਹ ਵੇਖ ਸਕਦੇ ਜੇ। ਸੋਹਣੇ ਢਾਂਚੇ ਦਾ ਹੀ ਆ, ਹਾਈਟ ਆਮ ਨੀਲੀ ਰਾਵੀ ਮੱਝਾਂ ਦੀ ਜਿੱਡੀ ਹੁੰਦੀ ਆ ਉਨੀ ਆ, ਲੰਬਾਈ ਲੰਬੂਈ ਪੂਰੀ ਆ। ਤੇ ਬਾਕੀ ਇਹਦਾ ਮੇਨ ਜਿਹੜਾ ਗੱਲ ਆ, ਅਡਰ ਤੁਹਾਨੂੰ ਦਿਖਾ ਦਿੰਨੇ ਆ। ਐਨੂੰ ਐਨੂੰ ਐਨੂੰ। ਸੋ ਇੱਥੋਂ ਤੁਸੀਂ ਇਹਦੇ ਅਡਰ ਦਾ ਜਿਹੜਾ ਆਈਡੀਆ ਉਹ ਲਾ ਸਕਦੇ ਜੇ। ਸੋਹਣੇ ਖੁੱਲ੍ਹੇ ਅਡਰ ਦੀ ਆ। ਸਿੱਧਾ ਲੈ ਜਾਓ, ਸਿੱਧਾ ਉਹਨੂੰ। ਥੋੜ੍ਹਾ ਜਿਹਾ ਬੱਚੇ ਦਾ ਕਰਕੇ ਕਾਹਲੀ ਪਈ ਆ। ਸੋ ਚਵਾਈ ਦੇ ਟਾਈਮ ਇਹਦੀ ਵੀਡੀਓ ਬਣਾ ਰਹੇ ਆ, ਤਕਰੀਬਨ ਮਾਰਨਿੰਗ ਟਾਈਮ ਦੀ ਚਵਾਈ। ਸੋ ਇੱਥੋਂ ਤੁਸੀਂ ਅਡਰ ਇਹਦਾ ਇੱਕ ਵਾਰੀ ਦੇਖ ਲਿਓ। ਥੋੜ੍ਹਾ ਬੱਚੇ ਕਰਕੇ ਕਾਹਲੀ ਪੈਂਦੀ ਆ, ਇੱਕ ਡਰਦੀ ਵੀ ਆ ਲਾਗੇ ਹੋ ਕੇ ਦਿਖਾਉਣ ਦੀ। ਪੂਰਾ ਚੌੜਾਈ ਦੇ ਵਿੱਚ ਅਡਰ ਆ ਇਹਦਾ, ਤੇ ਜਦੋਂ ਤੁਰਦੀ ਆ ਉਦੋਂ ਪੂਰਾ ਗੈਪ ਜਿਹੜਾ ਥਣਾਂ ਦੇ ਵਿੱਚ ਦੇਖਣ ਨੂੰ ਮਿਲਦਾ। ਇੱਥੋਂ ਤੁਸੀਂ ਅਡਰ ਇੱਕ ਵਾਰੀ ਫੇਰ ਦੇਖ ਸਕਦੇ ਜੇ। ਸੋ ਥੋੜ੍ਹਾ ਥੋੜ੍ਹਾ ਲੱਤਾਂ ਦੇ ਵਿੱਚੋਂ ਓਨਾ ਹੀ ਅੱਗੇ ਨੂੰ ਆ ਤੇ ਓਨਾ ਹੀ ਪਿੱਛੇ ਨੂੰ ਆ। ਸੋਹਣਾ ਢਾਂਚਾ ਵੀ ਸੋਹਣਾ ਹੈ ਤੇ ਅਡਰ ਵੀ ਸੋਹਣਾ ਹੈ। ਸੋ ਇਹਦੀ ਜਿਹੜੀਆਂ ਧਾਰਾਂ ਵਾ ਉਹ ਵੀ ਤੁਹਾਨੂੰ ਮਾਰ ਕੇ ਆਪਾਂ ਦਿਖਾ ਦਿੰਨੇ ਆ, ਤੇ ਕੀਮਤ ਜਿਹੜੀ ਆ ਉਹ ਵੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਇਹਦੀ ਦੱਸ ਦਾਂਗੇ ਆਪਾਂ। ਸੋ ਇੱਥੋਂ ਤੁਸੀਂ ਇਹਦੀ ਚਵਾਈ ਦਾ ਅੰਦਾਜ਼ਾ ਜਿਹੜਾ ਉਹ ਲਾ ਸਕਦੇ ਜੇ। ਆ ਮੂਹਰਲੇ ਥਣਾਂ ਦੀ, ਅਗਲਿਆਂ ਦੀ ਚਵਾਈ ਆ। ਸੋਹਣੀ ਚੋਣ ਚਾਣ, ਪੂਰੀ ਪੋਲੀ ਆ ਇੱਕਦਮ। ਪਿਛਲੇ ਥਣਾਂ ਦੀ ਧਾਰ ਮਾਰ ਦਿਓ। ਸੋ ਆਹ ਆ ਮਗਰਲੇ ਥਣਾਂ ਦੀ ਚਵਾਈ, ਕੋਈ ਭੂਰ ਛੱਟਾ ਨਹੀਂ ਤੇ ਚੋਣ ਚਾਣ ਬਿਲਕੁਲ ਪੱਧਰ ਆ। ਸੋ ਬਾਕੀ ਤੁਸੀਂ ਤਸੱਲੀ ਆਪਦੀ ਆਪ ਆ ਕੇ ਕਰਨੀ ਆ। ਠੰਡੇ ਸੁਭਾਅ ਦੀ ਆ, ਸ਼ਾਂਤ ਬਿਲਕੁਲ ਚੋਣ ਦੇ ਵੇਲੇ। ਸੋ ਇਹੋ ਜਿਹੀਆਂ ਮੱਝਾਂ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਵਾ। ਸੋ ਬਾਕੀ ਜੇ ਇਹਦੀ ਕੀਮਤ ਦੀ ਗੱਲ ਕਰੀਏ, ਸੋ ਜੇ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਡਿਮਾਂਡ ਜਿਹੜੀ ਆ ਉਹ ਵੀਰ ਹੁਣਾਂ ਲੈਣ ਦੇਣ ਜਿਹੇ ਵਾਲੀ ਰੱਖੀ ਆ, 1,10,000 ਰੁਪਈਆ ਰੱਖਿਆ ਵਾ। ਸੋ ਜਿਸ ਵੀ ਕਿਸੇ ਨੂੰ ਇਹ ਝੋਟੀ ਜਿਹੜੀ ਚੰਗੀ ਲੱਗੇ, ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਜੇ। ਰੇਟ ਇਹਦਾ ਹੈਗਾ 1,10,000, ਮਗਰ ਇਹਦੇ ਕੱਟਾ ਹੈ। 10 ਕਿਲੋ ਦੁੱਧ ਜਿਹੜਾ ਉਹ ਵੀਰ ਹੁਣਾਂ ਦੇ ਦੱਸਣ ਮੁਤਾਬਕ ਥੱਲੇ ਤਿਆਰ ਆ। ਸੋ ਬਾਕੀ ਤਸੱਲੀ ਤੁਸੀਂ ਆਪਦੀ ਆਪ ਆ ਕੇ ਕਰਨੀ ਆ। ਸੋ ਵੀਡੀਓ ਨੂੰ ਇੱਥੇ ਹੀ ਰੋਕਦੇ ਆ। ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ ਵੀਡੀਓ ਦੇਖਣ ਲਈ। ਮਿਲਦੇ ਆ ਕੋਈ ਨਵੀਂ ਅਪਡੇਟ ਲੈ ਕੇ।